Hello guys, back to another vlog. ਤੇ ਜੀ ਠੀਕ ਠਾਕ ਹੋਵੋਗੇ ਤੇ ਮੈਂ ਪੂਰੇ ਘੈਂਟ ਆ। ਤੇ ਅੱਜ ਤੁਹਾਨੂੰ ਮੈਸਾਂ ਦਾ ਮੇਲਾ ਦਿਖਾਉਂਦੇ ਆ ਪੂਰਾ ਪਸ਼ੂਆਂ ਦਾ। ਤੇ ਅੱਜ ਆਪਾਂ ਚੋਬਰ ਤਾਂ ਘਰੇ ਖੜਾ ਗਾ। ਅੱਜ ਵੀ ਟਰੈਕਟਰ ਵੀ ਪੂਰੇ ਤਕੜੇ ਤਕੜੇ ਆ ਰਹੇ ਨੇ ਮਿੱਤਰੋ। ਹੈਗਾ ਤਾਂ ਮੈਸਾਂ ਦੀ ਮੇਲਾ ਗਾ, ਟਰੈਕਟਰ ਤਕੜੇ ਤਕੜੇ ਆ ਰਹੇ ਨੇ। ਇਧਰੋਂ ਸਟੋਲਾਂ ਦੇਖੋ ਮਿੱਤਰੋ, ਕਿੰਨੀਆਂ ਸਿਰਾ ਲੱਗ ਰਹੀਆਂ ਝੁੰਬੀਆਂ ਜਿਹੀਆਂ। ਆਹ ਸਟੇਜ ਆ ਗਿਆ, ਪੂਰਾ ਸਿਸਟਮ ਤਕੜਾ ਮਿੱਤਰੋ, ਪੂਰਾ ਤਕੜਾ। ਸਟੋਲਾਂ ਦੇਖੋ, ਸਟੇਜ ਮਿੱਤਰੋ, ਕੈਮਰੇ ਕੂਮਰੇ ਫੁੱਲ ਲੱਗੇ ਨੇ ਮਿੱਤਰੋ। ਇੱਥੇ ਚਬਾਈ ਹੋਊਗੀ, ਸਾਰੇ ਮੇਲੇ ਦਾ ਉਹ ਦਿਖਾਇਆ ਜਾਊਗਾ ਵੀ ਝੋਟਿਆਂ ਦਾ, ਸਾਰੇ ਪਸ਼ੂਆਂ ਦਾ ਇੱਥੇ ਹੋਊਗਾ ਸਾਰਾ ਮੁਕਾਬਲਾ। ਉਹ ਪੌੜੀਆਂ ਲੱਗ ਰਹੀਆਂ, ਉੱਥੇ ਸਾਰਾ ਕੁਝ ਦੇਖ ਦਿਖਾਈ ਹੋਊਗੀ। ਮਤਲਬ ਪਤਾ ਕੀਤਾ ਉਹ ਪਹਿਲੇ, ਦੂਜੇ, ਤੀਜੇ ਨੰਬਰ ਤੇ। ਸਟੋਲਾਂ ਫੁੱਲ ਲੱਗ ਰਹੀਆਂ ਨੇ ਮਿੱਤਰੋ, ਬਹੁਤ ਕਿੱਲਿਆਂ 'ਚ ਲੱਗ ਰਿਹਾ ਟੈਂਟ, ਪਤਾ ਨਹੀਂ ਕਿੰਨੇ ਕੁ ਕਿੱਲੇ ਹੋਣਗੇ ਇਹ, ਬਹੁਤ ਕਿੱਲੇ ਨੇ। ਇਹ ਕੋਟੜੇ ਤੋਂ ਲੈ ਕੇ ਮੂਲੇ ਵਾਲੇ ਰੋਡ ਦੇ ਵਿਚਾਲੇ ਹੈਗਾ ਇਹ, ਤੁਹਾਨੂੰ ਦਿਖਾ ਦਿੰਦੇ ਆ। ਉਹ ਕਿਹੜਾ ਉਹ ਘਰ ਨਹੀਂ ਹੈਗਾ ਮਿੱਤਰੋ, ਉਹ ਘਰ ਉਹ ਤੋਂ ਬਾਅਦ ਹੈਗਾ ਇਹ ਚੱਲ ਪੈਂਦਾ ਮੇਲਾ। ਬਹੁਤ ਮੇ- ਲਾਈਟਾਂ ਦੂਰੀ ਪਤਾ ਲੱਗ ਜੂਗਾ। ਇਹ ਹੈਗਾ ਤਾਂ ਇੱਕ ਇੱਕ ਤਾਂ ਅੱਜ ਹੀ ਹੈਗੀ, ਦੋ, ਤਿੰਨ, ਚਾਰ, ਨਹੀਂ ਚਾਰ ਦੀ ਹੋਊਗਾ। ਹਾਂ, ਇੰਨੇ ਤਾਂ ਹੀ ਆ ਮੇਨ ਮੇਨ ਦੋ, ਤਿੰਨ, ਚਾਰ, ਪਤਾ ਨਹੀਂ ਪੰਜਵਾਂ ਵੀ ਹੋਵੇ ਜਾਂ ਤਿੰਨ, ਦੋ, ਤਿੰਨ, ਚਾਰ ਦਾ ਹੋਊਗਾ, ਮੈਨੂੰ ਵੀ ਨਹੀਂ ਪੱਕਾ ਪਤਾ। ਤੇ ਇੱਧਰੋਂ ਝੋਟੇ ਦੀਆਂ, ਝੋਟੇ ਪਸ਼ੂਆਂ ਦੀਆਂ ਸਾਰੀਆਂ ਲੱਗ ਰਹੀਆਂ ਸਟੋਲਾਂ ਜੀ। ਆਹ ਜਿੱਥੇ ਖੜਾਏ ਜਾਣਗੇ, ਪ੍ਰਬੰਧ ਬਹੁਤ ਵਧੀਆ ਮਿੱਤਰੋ। ਤੂੜੀ ਖੁਰਲੀਆਂ ਕਟਰੂਆਂ ਵਾਸਤੇ ਬਹੁਤ ਜ਼ਿਆਦਾ ਪ੍ਰਬੰਧ ਕੀਤਾ ਗਿਆ। ਲਾਈਟਾਂ, ਕੈਮਰੇ ਤੇ ਮਿੱਤਰੋ ਘੱਟੋ ਘੱਟ ਡੇਢ ਸੌ ਕੈਮਰਾ ਲੱਗਿਆ ਹੋ ਸਕਦਾ, ਇੰਨੇ ਕੈਮਰੇ ਲੱਗ ਰਹੇ ਨੇ, ਬਹੁਤ ਜ਼ਿਆਦਾ ਨੇ। ਐਂਟਰੀ ਤੇ ਵੀ ਬਹੁਤ ਕੈਮਰੇ ਨੇ। ਤੇ ਆਹ ਦੇਖੋ ਲਾਈਟਾਂ, ਐਂਟਰੀ ਤੇ ਤਿੰਨ ਚਾਰ ਕੈਮਰੇ ਤਾਂ ਐਂਟਰੀ 'ਤੇ ਹੀ ਨੇ। ਹੁਣ ਤੁਹਾਨੂੰ ਬਾਅਦ 'ਚ ਤੁਹਾਨੂੰ ਮਿਲਦੇ ਆਂਗੇ। ਇੱਥੇ ਆ ਸਾਰੇ ਝੋਟੇ ਖੜਨਗੇ ਇਹ 'ਚ ਸਾਰੇ। ਉਹ ਪਹਿਲਾ ਝੋਟਾ ਆ ਗਿਆ, ਉਹ ਦੇਖੋ ਟਰੈਕਟਰ ਆ ਗਿਆ। ਮੰਨ ਕੇ ਚੱਲੋ ਭਰ ਜੂ ਸਾਰਾ ਮੇਲਾ, ਬਹੁਤ ਵੱਡਾ ਇਹ ਮੇਲਾ ਭਰ ਰਿਹਾ ਕੋਟੜੇ ਕਲਾਂ ਦੇ ਵਿੱਚ। ਆ ਜਾਓ ਛੇਤੀ, ਆਨੰਦ ਲੈਣਾ ਜਿਹਨਾਂ ਨੇ। ਤੁਹਾਨੂੰ ਅੰਦਰ ਦਿਖਾਉਣਾ ਜਾ ਕੇ ਮੈਸਾਂ, ਬੋਲਦੇ ਤਾਂ ਕਾਹਨੂੰ ਆਪਾਂ। ਕੈਮਰੇ ਕੂਮਰੇ ਫੁੱਲ ਲੱਗੇ ਹੋਏ ਨੇ ਅੰਦਰ, ਕੈਮਰੇ ਲੱਗ ਰਹੇ। ਦੇਖੋ ਸਾਰਾ ਭਰ ਗਿਆ ਮੈਸਾਂ ਦਾ, ਗਾਈਆਂ ਵੀ ਆ ਰਹੀਆਂ ਨੇ।
ਰਾਮ।
ਰਾਮ ਰਾਮ ਰਾਮ।
ਲਓ ਮਿੱਤਰੋ, ਉੱਤੋਂ ਵਿਊ ਚੈੱਕ ਕਰੋ। ਆਲਾ ਤਾਂ ਜੀਓ ਵਾਈਫਾਈ ਕਿਉਂ ਆਖਿਆ ਸੀ ਨਾ, ਕੈਮਰੇ ਵਾਲੇ ਨੇ। ਦੇਖੋ, ਬਹੁਤ ਜ਼ਿਆਦਾ ਕੈਮਰੇ ਨੇ। ਇੱਕ ਦੋ ਤਾਂ ਹਜੇ ਫਿਟਿੰਗ ਕਰੀ ਜਾਂਦੇ ਨੇ, ਉਹ ਵੀ ਲਾਈ ਜਾਂਦੇ ਨੇ। ਤੇ ਆ ਜੋ ਜਿਹਨੇ ਉਹਨਾਂ ਨੂੰ ਦੇਖਣਾ ਮੇਲਾ, ਉਹ ਦੇਖੋ, ਉਹ ਘਰਾਂ ਤੋਂ ਕੋਟੜੇ ਵਾਲੀ ਸਾਈਡ ਹੈ ਇਹ। ਉਹ ਘਰਾਂ ਤੋਂ ਉੱਥੋਂ ਉਹ ਉੱਥੋਂ ਪਈ ਮੁੜਦੀ ਆ ਤੇ ਇੱਧਰ ਇੱਧਰੋਂ ਮੂਲੇ ਵਾਲਾ। ਚੈੱਕ ਕਰੋ। ਅੱਜ ਲਈ ਇੰਨਾ ਕੀ, ਮਿਲਦੇ ਆਪਾਂ ਕੱਲ੍ਹ ਨੂੰ। Bye bye, Tata.